ਸੱਚੀ ਗੱਲ ਹੈ ਭਾਗਾਂ ਵਾਲਿਓ, ਕਹਿੰਦੇ ਇੱਕ ਮਾਂ ਨਾ ਜਿਹਦੇ ਘਰ ਬੱਚੇ ਨੇ ਜਨਮ ਲਿਆ, ਮਾਂ ਨੇ ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜਣਾ। ਬੜਾ ਸੋਹਣਾ ਜੀਵਨ ਚੱਲ ਰਿਹਾ ਸੀ ਤੇ ਇੱਕ ਦਿਨ ਕੀ ਹੋਇਆ ਪੇ ਬੱਚਾ ਸਕੂਲ ਦੇ ਵਿੱਚ ਆਪਣੇ ਹਾਣੀਆਂ ਨਾਲ ਖੇਡਦਾ ਖੇਡਦਾ ਐਸਾ ਨੁਕਸਾਨ ਕਰ ਬੈਠਾ। ਬੜੇ ਡਾਕਟਰਾਂ ਨੂੰ ਮਾਂ ਨੇ ਦਿਖਾਇਆ ਵੀ ਕਿਵੇਂ ਨਾ ਕਿਵੇਂ ਕਰਕੇ ਮੇਰਾ ਬੱਚਾ ਠੀਕ ਹੋ ਜਾਵੇ, ਕਿਵੇਂ ਨਾ ਕਿਵੇਂ ਕਰਕੇ। ਕਹਿੰਦੀ ਮੈਂ ਆਪਣਾ ਘਰ ਬਾਰ ਸਾਰਾ ਕੁਝ ਲਾ ਦੇਵਾਂਗੀ, ਮੈਂ ਆਪਣੇ ਆਪ ਨੂੰ ਵੇਚ ਕੇ ਲਾ ਦੇਵਾਂਗੀ, ਪਰ ਮੇਰਾ ਬੱਚਾ ਠੀਕ ਹੋਣਾ ਚਾਹੀਦਾ ਹੈ। ਕਹਿੰਦੇ ਡਾਕਟਰਾਂ ਨੇ ਕਿਹਾ ਜੇ ਬੱਚੇ ਨੂੰ ਠੀਕ ਕਰਨਾ ਹੈ ਤੇ ਇਹਦੇ ਵਾਸਤੇ ਜਿਹੜਾ ਬੱਚੇ ਦਾ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਕਰਨੀ ਪੈਣੀ ਹੈ। ਤੇ ਮਾਂ ਕਹਿੰਦੀ ਹੈ ਕੋਈ ਗੱਲ ਨਹੀਂ, ਜਿਹੜਾ ਬੱਚੇ ਦਾ ਨੁਕਸਾਨ ਹੋਇਆ ਹੈ ਤੁਸੀਂ ਉਹ ਚੀਜ਼ ਮੇਰੇ ਤੋਂ ਲੈ ਲਵੋ, ਮੇਰੇ ਬੱਚੇ ਨੂੰ ਦੇ ਦਵੋ, ਪਰ ਮੈਨੂੰ ਮੇਰਾ ਬੱਚਾ ਇਹ ਦੁਨੀਆ ਤੇ ਸੋਹਣਾ ਤੇ ਠੀਕ ਠਾਕ ਦਿਸਣਾ ਚਾਹੀਦਾ ਹੈ। ਕਹਿੰਦੇ ਹੋਇਆ ਕੀ, ਉਹ ਬੱਚੇ ਦੀ ਜਦੋਂ ਖੇਡਦਾ ਸੀ ਆਪਣੇ ਹਾਣੀਆਂ ਦੇ ਨਾਲ ਤੇ ਇੱਕ ਅੱਖ ਚਲੀ ਗਈ ਸੀ, ਇੱਕ ਡੇਲਾ ਬਾਹਰ ਆ ਗਿਆ। ਮਾਂ ਡਾਕਟਰ ਨੂੰ ਕਹਿੰਦੀ ਹੈ ਤੂੰ ਮੇਰਾ ਮੇਰੀ ਅੱਖ ਲੈ ਲਾ, ਮੇਰੇ ਬੱਚੇ ਤੇ ਲਾ ਦੇ। ਕਹਿੰਦੀ ਕੋਈ ਗੱਲ ਨਹੀਂ, ਮੈਂ ਇਦਾਂ ਜ਼ਿੰਦਗੀ ਕੱਢ ਲਵਾਂਗੀ। ਕਹਿੰਦੇ ਚਲੋ, ਉਹ ਬੱਚਾ ਜਿਹੜਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ, ਛੋਟਾ ਸੀ, ਵੱਡਾ ਹੋਇਆ। ਜਦੋਂ ਮਾਂ ਨੇ ਸਕੂਲ ਜਾਣਾ ਤੇ ਹਾਣੀਆਂ ਨੇ ਆਲੇ ਦੁਆਲੇ ਦੇ ਬੱਚਿਆਂ ਨੇ ਕਹਿਣਾ ਦੇਖ ਤੇਰੀ ਮਾਂ ਕਿੱਦਾਂ ਦੀ ਹੈ, ਕਿੱਦਾਂ ਕਿੰਨੀ ਬਦਸੂਰਤ ਹੈ ਤੇਰੀ ਮਾਂ, ਸਾਡੀਆਂ ਮਾਵਾਂ ਦੇਖ ਕਿੰਨੀਆਂ ਸੋਹਣੀਆਂ ਨੇ। ਕਹਿੰਦੇ ਬੱਚੇ ਦੇ ਮਨ ਦੇ ਅੰਦਰ ਆਉਣਾ ਵੀ ਕਾਸ਼ ਕਿਤੇ ਮੇਰੀ ਮਾਂ ਵੀ ਇੰਨੀ ਸੋਹਣੀ ਹੁੰਦੀ, ਦੂਜੇ ਬੱਚਿਆਂ ਦੀਆਂ ਮਾਵਾਂ ਨਾਲ ਦੀ ਹੁੰਦੀ। ਉਦੋਂ ਅਜੇ ਬੱਚੇ ਦੇ ਮਨ 'ਚ ਮਾਂ ਪ੍ਰਤੀ ਕੋਈ ਨਫ਼ਰਤ ਨਹੀਂ ਸੀ। ਵਾਰ-ਵਾਰ ਰਿਸ਼ਤੇਦਾਰਾਂ ਤੋਂ, ਆਂਢੀਆਂ ਗਵਾਂਢੀਆਂ ਤੋਂ ਜਦੋਂ ਇਹ ਬੋਲ ਸੁਣਨੇ ਵੀ ਤੇਰੀ ਮਾਂ ਕਾਣੀ ਐ, ਕਾਣੀ, ਇਹਦੀ ਇੱਕ ਅੱਖ ਨਹੀਂ ਹੈਗੀ, ਬੱਚੇ ਦੇ ਮਨ 'ਚ ਆਉਣਾ ਸ਼ੁਰੂ ਹੋ ਗਿਆ ਵੀ ਵਾਕਿਆ ਹੀ ਮੇਰੀ ਮਾਂ ਬਦਸੂਰਤ ਹੈ।
ਜਿੱਥੇ ਮੈਂ ਹੋਵਾਂ ਉੱਥੇ ਮੇਰੀ ਮਾਂ ਨੂੰ ਨਹੀਂ ਆਉਣਾ ਚਾਹੀਦਾ, ਜਿੱਥੇ ਵੀ ਮੈਂ ਜਾਵਾਂ ਮੇਰੀ ਮਾਂ ਮੇਰੇ ਮਗਰ ਨਾ ਆਵੇ। ਆਪਣੀ ਮਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਮਾਂ ਮੈਂ ਹੁਣ ਬੱਚਾ ਨਹੀਂ ਰਿਹਾ, ਮੈਂ ਆਪਣੀ ਸੰਭਾਲ ਆਪ ਕਰ ਸਕਦਾ ਹਾਂ, ਪਰ ਮਾਂ ਤੂੰ ਮੇਰੇ ਮਗਰ ਨਹੀਂ ਆਉਣਾ। ਪਰ ਭਾਗਾਂ ਵਾਲਿਓ, ਮਾਂ ਦਾ ਦਿਲ ਹੀ ਪੁੱਛਿਆ ਜਾਣਦਾ ਹੈ ਔਲਾਦ ਵਾਸਤੇ ਕਿ ਮਾਂ ਚੀਜ਼ ਕੀ ਹੈ ਆਪਣੀ ਔਲਾਦ ਵਾਸਤੇ। ਹੋਇਆ ਕੀ, ਬੱਚਾ ਵੱਡਾ ਹੋਇਆ, ਵਿਆਹ ਹੋਇਆ, ਆਪਣੀ ਨੌਕਰੀ ਤੇ ਲੱਗਾ। ਕਹਿੰਦੇ ਜਦੋਂ ਨੌਕਰੀ ਤੇ ਜਾਂਦਾ ਸੀ, ਇੱਕ ਦਿਨ ਕੀ ਹੋਇਆ ਵੀ ਬੱਚੇ ਦਾ ਨਾ ਆਪਣੇ ਪੁੱਤ ਦਾ ਟਿਫਨ ਰਹਿ ਗਿਆ ਤੇ ਮਾਂ ਨੂੰ ਬੁਰਕੀ ਨਾ ਲੰਘੇ। ਮਾਂ ਸੋਚਦੀ ਹੈ ਕਿਵੇਂ ਨਾ ਕਿਵੇਂ ਕਰਕੇ ਮੈਂ ਆਪਣੇ ਬੱਚੇ ਨੂੰ ਟਿਫਨ ਫੜਾ ਆਵਾਂ, ਪਰ ਵਾਰ-ਵਾਰ ਮਾਂ ਦੇ ਕੰਨਾਂ 'ਚ ਆਪਣੇ ਬੱਚੇ ਦੇ ਉਹ ਬੋਲ ਵੀ ਰੜਕ ਰਿਹਾ ਸੀ। ਬੱਚੇ ਨੇ ਕਿਹਾ ਸੀ, ਮਾਂ ਮੇਰੇ ਮਗਰ ਨਾ ਆਈ, ਮੈਂ ਸਿਆਣਾ ਹੋ ਰਿਹਾ, ਮੈਂ ਸਿਆਣਾ ਹੋ ਗਿਆ ਹਾਂ, ਮੈਂ ਆਪਣੀ ਸੰਭਾਲ ਆਪ ਕਰ ਸਕਦਾ ਹਾਂ। ਪਰ ਭਾਗਾਂ ਵਾਲੇ ਉਹ ਮਾਂ ਸੀ, ਬੁਰਕੀ ਨਹੀਂ ਲੰਘੀ। ਕਹਿੰਦੀ ਕੀ ਹੋਇਆ ਜੇ ਬੱਚੇ ਨੇ ਕਹਿ ਦਿੱਤਾ ਹੈ। ਆਪਣੀ ਰੋਟੀ ਉੱਥੇ ਛੱਡ ਕੇ ਕਹਿੰਦੇ ਆਪਣੇ ਬੱਚੇ ਦਾ ਟਿਫਨ ਤਿਆਰ ਕਰਕੇ ਤੇ ਉਹਦੇ ਆਫਿਸ 'ਚ ਲੈ ਕੇ ਗਈ ਹੈ ਤੇ ਜਾ ਕੇ ਗੇਟਕੀਪਰ ਨੂੰ ਆਪਣੇ ਬੱਚੇ ਦਾ ਨਾਮ ਲਿਆ ਵੀ ਉਹਨੂੰ ਆਵਾਜ਼ ਦਿਓ, ਮੈਂ ਰੋਟੀ ਦੇਣ ਵਾਸਤੇ ਆਈ ਹਾਂ। ਕਹਿੰਦੇ ਜਦੋਂ ਉਹਨੇ ਆਵਾਜ਼ ਦਿੱਤੀ, ਉਹ ਆਪਣੀ ਜਦੋਂ ਮਾਂ ਨੂੰ ਵੇਖਦਾ ਹੈ ਤੇ ਗੁੱਸੇ ਦੇ ਵਿੱਚ ਬੜਾ ਲੋਹਾ ਲਾਖਾ ਹੋ ਜਾਂਦਾ ਹੈ। ਕਹਿੰਦਾ, ਮਾਂ ਤੂੰ ਇੱਥੇ ਕੀ ਲੈਣ ਆਈ? ਮੇਰੇ ਹਾਣੀਆਂ ਦੇ ਵਿੱਚ, ਮੇਰੇ ਦੋਸਤਾਂ ਦੇ ਵਿੱਚ ਮਜ਼ਾਕ ਦਾ ਪਾਤਰ ਬਣ ਜਾਵੇਂਗੀ ਤੂੰ ਕਿ ਇਹ ਕਿੱਦਾਂ ਦੀ ਮਾਂ ਹੈ, ਬਦਸੂਰਤ ਹੈ। ਕਹਿੰਦੇ ਹੋਇਆ ਕੀ, ਜਦੋਂ ਦੋਸਤਾਂ ਨੇ ਪੁੱਛਿਆ ਨਾ ਕਿ ਇਹ ਕੌਣ ਸੀ, ਕਹਿੰਦਾ ਵੀ ਸਾਡੀ ਕੰਮ ਵਾਲੀ ਸੀ, ਇਹ ਮਾਂ ਨਹੀਂ ਸੀ, ਇਹ ਕੰਮ ਵਾਲੀ ਸੀ। ਚਲੋ ਮਾਂ ਨੇ ਟਿਫਨ ਫੜਾਇਆ, ਆਪਣੇ ਘਰ ਆ ਗਈ। ਪਰ ਗਾਹੇ ਬਗਾਹੇ ਕਿਤੇ ਨਾ ਕਿਤੇ ਮਾਂ ਫਿਕਰ ਕਰਦੀ ਫੇਰ ਉੱਥੇ ਪਹੁੰਚ ਜਾਂਦੀ ਜਿੱਥੇ ਕਿਤੇ ਉਹਦਾ ਬੱਚਾ ਕਿਸੇ ਮੁਸੀਬਤ ਦੇ ਵਿੱਚ ਹੁੰਦਾ। ਬੱਚੇ ਨੂੰ ਬਹੁਤ ਕੁਝ ਸੁਣਨਾ ਪੈਂਦਾ ਆਲਿਓਂ ਦੁਆਲਿਓਂ। ਦੁਖੀ ਹੋ ਕੇ ਇੱਕ ਦਿਨ ਉਹਦੇ ਬੱਚੇ ਨੇ ਫੈਸਲਾ ਕੀਤਾ ਵੀ ਮੈਂ ਆਪਣੀ ਮਾਂ ਨੂੰ ਐਸੀ ਜਗ੍ਹਾ ਤੇ ਛੱਡ ਆਉਣਾ ਹੈ ਜਿੱਥੇ ਮੇਰੀ ਮਾਂ ਦਾ ਮੁੜ ਮੈਨੂੰ ਪਰਛਾਵਾਂ ਹੀ ਨਾ ਪਵੇ। ਮਾਵਾਂ ਵਾਲਿਓ, ਮਾਂ ਚੀਜ਼ ਕੀ ਹੈ ਕਿਤੇ ਕਦਰ ਤੇ ਕਰਕੇ ਵੇਖਿਓ। ਬੱਚੇ ਨੇ ਸਮਾਨ ਤਿਆਰ ਕੀਤਾ ਹੈ ਤੇ ਮਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਆਇਆ ਹੈ।
ਕਿ ਮਾਂ ਤੂੰ ਘਰ ਨਹੀਂ ਰਹਿਣਾ, ਮੇਰੇ ਦੋਸਤ ਮਿੱਤਰ ਆਉਂਦੇ ਨੇ, ਮੈਨੂੰ ਵਾਰ-ਵਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿੰਦੇ ਮਾਂ ਨੇ ਮਾਂ ਨੂੰ ਜਦੋਂ ਬਿਰਧ ਆਸ਼ਰਮ ਛੱਡ ਆਇਆ, ਦੋ ਤਿੰਨ ਸਾਲ ਮਾਂ ਦੇ ਕੋਲ ਨਾ ਗਿਆ, ਵਿਰਾਗ ਦੇ ਵਿੱਚ ਮਾਂ ਦੀ ਮੌਤ ਹੋ ਗਈ। ਇੱਕ ਦਿਨ ਬੱਚੇ ਦੇ ਮਨ 'ਚ ਖਿਆਲ ਆਇਆ, ਕਹਿੰਦਾ ਵੀ ਮੈਂ ਮਾਂ ਨੂੰ ਜਿਹੜੇ ਬਿਰਧ ਆਸ਼ਰਮ ਛੱਡ ਕੇ ਆਇਆ, ਕਿਉਂ ਨਾ ਹੋਵੇ ਉਹਦੀ ਖਬਰ ਸਾਰੀ ਜਾ ਕੇ ਲੈ ਆਵਾਂ। ਕਹਿੰਦੇ ਜਦੋਂ ਉਹਦੀ ਖਬਰ ਲੈਣ ਵਾਸਤੇ ਗਿਆ ਨਾ, ਤੇ ਬਿਰਧ ਆਸ਼ਰਮ ਵਾਲਿਆਂ ਨੇ ਕਿਹਾ ਵੀ ਤੇਰੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਪਰ ਤੇਰੀ ਮਾਂ ਨੇ ਤੈਨੂੰ ਬਹੁਤ ਯਾਦ ਕੀਤਾ, ਕਿਤੇ ਜਾਂਦੀ ਵਾਰ ਮੇਰਾ ਬੱਚਾ ਮੇਰੇ ਗਲੇ ਨਾ ਲੱਗ ਜਾਵੇ, ਮੈਂ ਘੁੱਟ ਕੇ ਛਾਤੀ ਨਾਲ ਲਾਉਣਾ ਚਾਹੁੰਦੀ ਸੀ ਤੇਰੀ ਮਾਂ ਤੈਨੂੰ। ਬੜਾ ਵਿਲਕੀ, ਬੜਾ ਰੋਈ, ਪਰ ਤੇਰਾ ਕੋਈ ਐਡਰੈਸ ਨਹੀਂ ਸੀ, ਤੇਰਾ ਕੋਈ ਪਤਾ ਨਹੀਂ ਸੀ, ਅਸੀਂ ਤੈਨੂੰ ਦੱਸ ਨਹੀਂ ਪਾਏ ਤੇਰੀ ਮਾਂ ਜਿਉਂਦੇ ਜੀ ਆਪਣੀ ਮਾਂ ਨੂੰ ਆ ਕੇ ਮਿਲ ਜਾ। ਜਦੋਂ ਬੱਚੇ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹ ਪਰੇਸ਼ਾਨ ਥੋੜਾ ਜਿਹਾ ਹੋਇਆ, ਰੋਇਆ ਕਿ ਮੈਂ ਤਾਂ ਜਾਂਦੀ ਵਾਰ ਆਪਣੇ ਨਾ ਆਪਣੀ ਮਾਂ ਦੀ ਸੇਵਾ ਕਰ ਪਾਇਆ, ਨਾ ਆਪਣੀ ਮਾਂ ਦੀਆਂ ਅੰਤਮ ਕਿਰਿਆਵਾਂ ਕਰ ਪਾਇਆ ਹੈ। ਤੇ ਕਹਿੰਦੇ ਉਹਨਾਂ ਬਿਰਧ ਆਸ਼ਰਮ ਵਾਲਿਆਂ ਨੇ ਨਾ ਇੱਕ ਝੋਲਾ, ਇੱਕ ਗੰਠੜੀ ਜੀ ਉਹਦੇ ਬੱਚੇ ਨੂੰ ਫੜਾ ਦਿੱਤੀ ਵੀ ਤੇਰੀ ਮਾਂ ਇਹ ਗੱਲ ਕਹਿ ਕੇ ਗਈ ਸੀ, ਜਦੋਂ ਕਿਤੇ ਭੁੱਲਿਆ ਭੁਲਾਇਆ ਮੇਰਾ ਬੱਚਾ ਇੱਥੇ ਆਵੇ ਤੇ ਆ ਗੰਠੜੀ ਮੇਰੇ ਬੱਚੇ ਨੂੰ ਜ਼ਰੂਰ ਦੇ ਦਿਓ ਤੇ ਮੇਰੇ ਬੱਚੇ ਨੂੰ ਆਖਿਓ ਵੀ ਇਹਨੂੰ ਖੋਲ ਕੇ ਜ਼ਰੂਰ ਵੇਖੇ। ਕਹਿੰਦੇ ਗਲ ਦੇ ਨਾਲ ਲਾ ਕੇ ਗੰਠੜੀ ਰੋਂਦਾ ਕਰਲਾਉਂਦਾ ਘਰੇ ਪਹੁੰਚਿਆ। ਘਰੇ ਜਾ ਕੇ ਜਦੋਂ ਗੰਠੜੀ ਖੋਲੀ ਤੇ ਉਹਦੇ ਵਿੱਚੋਂ ਇੱਕ ਚਿੱਠੀ ਨਿਕਲੀ ਹੈ, ਜਿਹਦੇ ਵਿੱਚ ਲਿਖਿਆ ਹੈ, ਪਿਆਰੇ ਬੱਚੇ, ਮੈਂ ਤੇਰੀ ਸੁੱਖ ਸਾਂਦ ਮੰਗਦੀ ਆਂ, ਰੱਬ ਤੇਰੀ ਲੰਮੀ ਉਮਰ ਕਰੇ, ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਰੱਬ ਤੈਨੂੰ ਦੇ ਦੇਵੇ। ਮੇਰੀ ਜ਼ਿੰਦਗੀ ਦੇ ਅੰਦਰ ਜਿੰਨੇ ਕਸ਼ਟ ਸੀ ਮੈਂ ਭੋਗ ਕੇ ਇਸ ਦੁਨੀਆ ਤੋਂ ਚਲੇ ਜਾਵਾਂਗੀ। ਪਤਾ ਨਹੀਂ ਮੇਰੇ ਬੱਚੇ ਆਪਣਾ ਕਦੀ ਮਲਾਪ ਹੋਵੇ ਜਾਂ ਨਾ ਹੋਵੇ, ਪਤਾ ਨਹੀਂ ਤੇਰੇ ਹੱਥੋਂ ਮੇਰੀ ਅਰਥੀ ਨੂੰ ਅਗਨੀ ਵੀ ਨਸੀਬ ਹੋਣੀ ਹੈ ਕਿ ਨਹੀਂ ਹੋਣੀ। ਮੈਂ ਕਿੱਡੀ ਬਦਕਿਸਮਤ ਮਾਂ ਹੋਵਾਂਗੀ ਜਿਹਦਾ ਪੁੱਤ ਸ਼ਾਇਦ ਉਹਦੀ ਅਰਥੀ ਨੂੰ ਲਾਂਬੂ ਵੀ ਨਾ ਲਾ ਪਾਵੇ। ਬੱਚੇ, ਜਿਹੜੀ ਇੱਕ ਅੱਖ ਦੇ ਕਾਰਨ ਤੈਨੂੰ ਦੁਨੀਆ ਦੇ ਸਾਹਮਣੇ ਪਰੇਸ਼ਾਨ ਹੋਣਾ ਪੈਂਦਾ ਸੀ ਮੇਰੇ ਕਰਕੇ, ਕਿਉਂਕਿ ਮੈਂ ਖੂਬਸੂਰਤ ਨਹੀਂ ਸੀ, ਮੈਂ ਇਉਂ ਲੱਗਦਾ ਸੀ ਤੈਨੂੰ ਤੇ ਤੇਰੇ ਆਲੇ ਦੁਆਲੇ ਆਲਿਆਂ ਨੂੰ ਤੇਰੀ ਮਾਂ ਬਦਸੂਰਤ ਹੈ। ਬੱਚਿਆ, ਮੈਂ ਤੈਨੂੰ ਇੱਕ ਗੱਲ ਦੱਸਾਂ, ਜਦੋਂ ਤੂੰ ਬਹੁਤ ਛੋਟਾ ਸੀ ਨਾ, ਜਦੋਂ ਤੂੰ ਬਹੁਤ ਛੋਟਾ ਸੀ, ਸਕੂਲ ਦੇ ਵਿੱਚ ਖੇਡਦਿਆਂ ਖੇਡਦਿਆਂ ਤੇਰੀ ਇੱਕ ਅੱਖ ਨਿਕਲ ਗਈ ਸੀ। ਮੈਂ ਡਾਕਟਰਾਂ ਨੂੰ ਬੜਾ ਜ਼ੋਰ ਲਾਇਆ ਕਿ ਮੇਰੇ ਬੱਚੇ ਨੂੰ, ਬੱਚੇ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਲਾਜ ਕਰ ਦਿੱਤਾ ਜਾਵੇ। ਕਹਿੰਦੇ ਡਾਕਟਰ ਕਹਿੰਦੇ ਕੋਈ ਹੱਲ ਨਹੀਂ ਹੈ ਇਹਦਾ। ਕਹਿੰਦੀ ਫਿਰ ਮੈਂ ਡਾਕਟਰਾਂ ਨੂੰ ਕਿਹਾ ਮੇਰੀ ਇੱਕ ਅੱਖ ਲੈ ਲਵੋ, ਪਰ ਮੇਰਾ ਬੱਚਾ ਜਿਹੜਾ ਹੈ ਇਹ ਮੈਨੂੰ ਠੀਕ ਠਾਕ ਚਾਹੀਦਾ ਹੈ। ਮੇਰੀ ਜਿੰਨੀ ਲੰਘ ਗਈ ਹੈ ਲੰਘ ਗਈ ਹੈ, ਪਰ ਮੇਰਾ ਬੱਚਾ ਸਾਰੀ ਉਮਰ ਦੋ ਅੱਖਾਂ ਨਾਲ ਦੇਖਦਾ ਰਵੇ, ਇਹ ਦੁਨੀਆ ਦੇ ਵਿੱਚ ਨਿਗਾਹ ਨਾਲ ਨਿਗਾਹ ਮਿਲਾ ਕੇ ਚੱਲ ਸਕੇ, ਕਦਮਾਂ ਨਾਲ ਕਦਮ ਮਿਲਾ ਕੇ ਚੱਲ ਸਕੇ। ਕਹਿੰਦੀ ਬੱਚੇ, ਆ ਜਿਹੜੀ ਇੱਕ ਅੱਖ ਨਾਲ ਦੇਖ ਰਿਹਾ ਹੈ ਨਾ, ਇੱਕ ਅੱਖ ਤੇਰੀ ਹੈ ਤੇ ਇੱਕ ਅੱਖ ਮੇਰੀ ਹੈ। ਜਿੰਨਾ ਚਿਰ ਤੇਰੀ ਜ਼ਿੰਦਗੀ ਹੈ ਇਸ ਮਾਂ ਨੂੰ ਇਸ ਅੱਖ ਦੇ ਵਿੱਚੋਂ ਮਹਿਸੂਸ ਕਰਦਾ ਰਹੀਂ। ਇਹ ਇੱਕ ਅੱਖ ਨਾਲ ਤੂੰ ਦੇਖ ਰਿਹਾ ਹੈ, ਇੱਕ ਅੱਖ ਨਾਲ ਤੇਰੀ ਮਾਂ ਦੇਖ ਰਹੀ। ਪੁੱਤਰਾ, ਮੈਂ ਮਰੀ ਨਹੀਂ ਹੈ, ਮੈਂ ਜਿਉਣੀ ਹੈ। ਇਸ ਕਰਕੇ ਜਿਉਣੀ ਹੈ ਕਿਉਂਕਿ ਮੇਰੀ ਇੱਕ ਅੱਖ ਤੇਰੇ ਕੋਲ ਹੈ। ਭਾਗਾਂ ਵਾਲਿਓ, ਬੱਚਾ ਜਿੰਨਾ ਮਰਜ਼ੀ ਨਲਾਇਕ ਕਿਉਂ ਨਾ ਹੋਵੇ, ਕਿਉਂ ਰੱਬ ਦੀ ਤੁਲਨਾ ਮਾਂ ਨਾਲ ਕੀਤੀ ਗਈ ਹੈ? ਸਾਡੀ ਬੜੀ ਵੱਡੀ ਨਲਾਇਕੀ ਹੈ, ਜਦੋਂ ਕੁਝ ਗਲਤ ਹੁੰਦਾ ਹੈ ਤੇ ਆਪਾਂ ਕਹਿੰਦੇ ਆ ਵੀ ਰੱਬ ਨੇ ਕਰ ਦਿੱਤਾ, ਤੇ ਜਦੋਂ ਕੁਝ ਸਹੀ ਹੁੰਦਾ ਹੈ ਤੇ ਬੰਦਾ ਕਹਿੰਦਾ ਮੈਂ ਕੀਤਾ ਹੈ। ਜਦੋਂ ਵੀ ਕੁਝ ਗਲਤ ਹੈ, ਐਕਸੀਡੈਂਟ ਹੋਇਆ, ਔਰ ਰੱਬ ਦੀ ਮਰਜ਼ੀ ਸੀ, ਇਦਾਂ ਹੀ ਮੌਤ ਹੋਣੀ ਹੋਵੇਗੀ। ਕੁਝ ਵੀ ਗਲਤ ਹੁੰਦਾ ਹੈ ਰੱਬ ਨੇ ਕਰਾਇਆ, ਪਰ ਨਹੀਂ, ਰੱਬ ਦਾ ਬਿਰਦ ਬੜਾ ਵਿਸ਼ਾਲ ਹੈ। ਰੱਬ ਦਾ ਬਿਰਦ ਇਦਾਂ ਦਾ ਹੈ, ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਮੇਰੇ ਭਾਗ ਵੱਡੇ ਨੇ, ਉਹ ਤੇ ਭੁੱਲਿਆਂ ਨੂੰ ਵੀ ਗਲ ਦੇ ਨਾਲ ਲਾਉਂਦਾ ਹੈ। ਦੁਨੀਆ ਦੇ ਲੋਕ ਜੇ ਕੋਈ ਭਟਕ ਜਾਂਦਾ ਹੈ, ਭੁੱਲ ਜਾਂਦਾ, ਉਹਨੂੰ ਪਿੱਛੇ ਸੁੱਟ ਦਿੰਦੇ ਨੇ, ਪਰ ਸੱਚ ਜਾਣਿਓ ਗੁਰੂ ਐਸਾ ਗੁਰੂ ਹੈ ਜਿਹੜਾ ਭੁੱਲਿਆਂ ਨੂੰ ਗਲ ਦੇ ਨਾਲ ਲਾਉਂਦਾ ਹੈ। ਗੁਰੂ ਕੇ ਪਿਆਰਿਓ ਸਿੱਖੋ, ਜਿਹੜਾ ਆਪਣੀ ਮਾਂ ਦੀ ਕਦਰ ਨਹੀਂ ਕਰਦਾ, ਬਾਪ ਦੀ ਕਦਰ ਨਹੀਂ ਕਰਦਾ, ਗੁਰੂ ਦੀ ਕਦਰ ਨਹੀਂ ਕਰਦਾ, ਸੱਚ ਜਾਣਿਓ ਉਹ ਬੰਦਾ ਆਪਣੇ ਆਪ ਦੀ ਕਦਰ ਵੀ ਨਹੀਂ ਕਰਦਾ, ਭੁਲੇਖੇ 'ਚ ਜੀ ਰਿਹਾ ਹੁੰਦਾ ਹੈ ਵੀ ਸ਼ਾਇਦ ਮੈਂ ਦੁਨੀਆ ਦੇ ਉੱਤੇ ਜੀ ਰਿਹਾ ਹਾਂ। ਸਤਿਗੁਰ ਜੀ ਕਹਿੰਦੇ ਨੇ, ਪਿਆਰਿਆ, ਜ਼ਿੰਦਗੀ ਦੇ ਅੰਦਰ ਜੇ ਸੁੱਖ ਲੈਣਾ ਹੈ, ਕਹਿੰਦੇ ਸੁੱਖ ਲੈਣ ਵਾਸਤੇ ਤੈਨੂੰ ਕੁਝ ਕੰਮ ਕਰਨੇ ਪੈਣਗੇ। ਉਹ ਕੰਮ ਕਿਹੜੇ ਨੇ? ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਕਹਿੰਦੇ ਤੈਨੂੰ ਰਾਮ ਦੀ ਸ਼ਰਨ ਚ ਆਉਣਾ ਪਵੇਗਾ। ਉਹ ਰਾਮ ਕਿਹੜਾ ਹੈ? ਦਸ਼ਰਥ ਦਾ ਪੁੱਤਰ ਨਹੀਂ, ਉਹ ਰਮੇ ਹੋਏ ਪਰਮਾਤਮਾ ਨੂੰ ਰਾਮ ਕਿਹਾ ਹੈ ਗੁਰੂ ਨੇ। ਜਿਹੜਾ ਇਹ ਨਹੀਂ ਦੇਖਦਾ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਈਸਾਈ ਹੈ, ਇਹ ਸਿੱਖ ਹੈ, ਕਹਿੰਦੇ ਉਹਦਾ ਹੁਕਮ ਸਾਰਿਆਂ ਲਈ ਇੱਕੋ ਜਿਹਾ ਹੈ। ਵੱਖਰੀ ਗੱਲ ਹੈ, ਅੱਜ ਅਸੀਂ ਰੱਬ ਵੰਡ ਕੇ ਬੈਠੇ ਹੋਏ ਆ। ਕੋਈ ਕਹਿੰਦਾ ਹੈ ਜੇ ਮੇਰੇ ਰੱਬ ਨੂੰ ਖੁਸ਼ ਕਰਨਾ ਹੈ, ਆਹ ਕੰਮ ਕਰਨੇ ਪੈਣਗੇ। ਰੱਬ ਨੂੰ ਤਾਂ ਪੁੱਛੀਏ, ਰੱਬਾ ਤੂੰ ਕਿਵੇਂ ਖੁਸ਼ ਹੁੰਨਾ ਹੈ? ਰੱਬ ਕਹਿੰਦਾ ਹੈ, ਪਿਆਰਿਆ, ਜੇ ਮੈਨੂੰ ਖੁਸ਼ ਵੇਖਣਾ ਹੈ ਨਾ, ਸਰਬੱਤ ਦਾ ਭਲਾ ਮੰਗਣਾ ਪਵੇਗਾ। ਜੇ ਮੈਨੂੰ ਖੁਸ਼ ਵੇਖਣਾ ਹੈ, ਇਨਸਾਨੀਅਤ ਵਾਲੇ ਕੰਮ ਕਰਨੇ ਪੈਣਗੇ, ਚੰਗੇ ਕੰਮ ਕਰਨੇ ਪੈਣਗੇ। ਜ਼ਿੰਦਗੀ 'ਚ ਕਦੇ ਹੌਸਲਾ ਨਾ ਹਾਰਿਓ, ਹੌਸਲਾ ਹਾਰ ਕੇ ਕਦੇ ਖੁਦਕੁਸ਼ੀਆਂ ਨਾ ਕਰ ਪਿਓ। ਰੱਬ ਸਾਨੂੰ ਭੁੱਲਿਆਂ ਨੂੰ ਵੀ ਰਸਤਾ ਵਿਖਾਉਂਦਾ ਹੈ, ਰੱਬ ਸਾਨੂੰ ਭਟਕਿਆਂ ਨੂੰ ਵੀ ਗਲ ਨਾਲ ਲਾਉਂਦਾ ਹੈ। ਵੱਖਰੀ ਗੱਲ ਹੈ, ਬੰਦਾ ਉਸ ਰੱਬ ਦੀ ਮੰਨਦਾ ਕਿੰਨੀ ਕੁ ਹੈ। ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੈ, ਦੁਖੀ ਤਾਂ ਹੈ, ਹਰੀ ਕੋਲ ਨਹੀਂ ਹੈ। ਉਹ ਬੱਚਾ ਕਿਵੇਂ ਸੁਖੀ ਰਹਿ ਸਕਦਾ ਹੈ ਜਿਹੜਾ ਬੱਚਾ ਆਪਣੇ ਮਾਂ ਤੇ ਬਾਪ ਦੀ ਕਦਰ ਨਹੀਂ ਕਰਦਾ? ਉਹ ਬੱਚਾ ਕਿਵੇਂ ਲਾਇਕ ਬੱਚਾ ਸਮਾਜ ਦੇ ਵਿੱਚ ਅਖਵਾ ਸਕਦਾ ਹੈ ਜਿਹੜੇ ਆਪਣੀ ਮਾਂ-ਬਾਪ ਦੀ ਕਦਰ